ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਲੈ ਕੇ ਆਏ ਤੁਹਾਡੇ ਵਾਸਤੇ ਲੋਹੜੀ ਦੇ ਤਿਉਹਾਰ ਕਰਕੇ ਅੱਜ ਜਿਹੜੇ HANDWORK ਦੇ ਸੂਟ ਰਹਿਣਗੇ, ਉਹ ਵੀ ਆਫਰ ਦੇ ਵਿੱਚ ਰਹਿਣ ਵਾਲੀ ਆ, ਸੇਲ ਰਹਿਣ ਵਾਲੀ ਹੈ HANDWORK ਦੇ ਸੂਟਾਂ ਤੇ ਵੀ। ਤੇ ਨਿਊ ਸਟੱਫ ਸਾਡੇ ਕੋਲੇ ਹੈ ਬਰਾਸ਼ੋ ਦੇ ਵਿੱਚ ਤੇ ਬੋਬੋ ਸਿਲਕ ਆਈ ਹੈ ਜੀ ਸਾਡੇ ਕੋਲੇ। ਬਹੁਤ ਸੋਹਣੇ ਪਾਰਟੀ ਵੇਅਰ ਸੂਟ ਆਏ ਆ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ, ਚੈਨਲ ਨੂੰ ਕਰੋ ਸਬਸਕ੍ਰਾਈਬ ਜੀ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੋ ਨਵੇਂ ਹੈ ਮੇਰੇ ਚੈਨਲ ਤੇ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਤੁਸੀਂ District Mansa Budhlada ਤੋਂ ਬਿਲੋਂਗ ਕਰਦੇ ਆ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਠੀਕ ਹੈ ਜੀ, ਭਿੱਖੀ ਰੋਡ ਤੋਂ ਆ ਕੇ ਤੁਸੀਂ ਸਾਹਮਣੇ ਆਈਟੀਆਈ ਤੇ ਆਣਾ। ਆਈਟੀਆਈ ਦੇ ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਹੋਇਆ, ਉਹਨੂੰ ਸਾਰਾ ਕ੍ਰਾਸ ਕਰਨਾ ਜੀ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ, ਪਹਿਲੀ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨਹੀਂ ਚੜ੍ਹਨਾ ਜੀ, ਉਹਦੀ ਰਾਈਟ ਸਾਈਡ ਆਉਣਾ ਤੇ ਫਸਟ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲੈ ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਅੱਜ ਉਹ ਤੁਹਾਡੇ ਵਾਸਤੇ ਲੈ ਕੇ ਐਸਕੇ ਬ੍ਰਾਂਡ ਬੋਬੋ ਸਿਲਕ ਹੈ। ਕਾਫੀ ਟ੍ਰੈਂਡਿੰਗ ਰਹਿਣ ਵਾਲਾ ਜੀ। ਇਹ ਵਾਲੇ ਸੂਟ ਸੋਬਰ ਲੁੱਕ ਦੇ ਵਿੱਚ ਸੂਟ ਬਣਦੇ ਆ। ਕਈ ਮੇਰੀਆਂ ਭੈਣਾਂ ਜ਼ਿਆਦਾ HANDWORK ਨਹੀਂ ਪਾਉਂਦੀਆਂ, ਠੀਕ ਹੈ ਜੀ, ਸੋਬਰ ਲੁੱਕ ਦੇ ਵਿੱਚ ਸੂਟ ਮੰਗਦੀਆਂ, ਪੂਰਾ HANDWORK ਟੱਚ ਵੀ ਹੋਵੇ, ਇਹ ਉਦਾਂ ਦੀ ਲੁੱਕ ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਠੀਕ ਹੈ ਜੀ। ਪਹਿਲਾਂ ਜਿਹੜਾ ਇਹ ਆਇਆ ਸੀ, ਜਿਹੜਾ ਫੈਬਰਿਕ ਆਇਆ ਸੀ ਔਰਗੈਂਜ਼ਾ ਤੇ ਆਇਆ ਸੀ, ਪਰ ਹੁਣ ਇਹ ਸ਼ਿਮਰ ਬਰਬਰੀ ਸ਼ਿਮਰ ਟੱਚ ਦੇ ਵਿੱਚ ਆਇਆ। ਬਹੁਤ ਸੋਹਣਾ ਸਟੱਫ ਰਹਿਣਾ ਜੀ, ਪਾਰਟੀ ਵੇਅਰ ਸਟੱਫ ਰਹੂਗਾ। ਐਸਕੇ ਬ੍ਰਾਂਡ ਹੈ, ਦੇਖ ਸਕਦੇ ਹੋ ਤੁਸੀਂ, ਐਸਕੇ ਬ੍ਰਾਂਡ ਹੈ ਜੀ, ਬੋਬੋ ਸਿਲਕ ਹੈ ਰਹਿਣੀ ਐਸਕੇ ਬ੍ਰਾਂਡ ਦੀ। ਬ੍ਰਾਂਡ ਤੁਹਾਨੂੰ ਪਤਾ ਹੀ ਹੈ, ਸਭ ਤੋਂ ਹਾਈ ਬ੍ਰਾਂਡ ਹੁੰਦਾ ਜੀ ਐਸਕੇ। ਤੇ ਨਾਲ ਤੁਹਾਨੂੰ ਇਹ ਵਾਲੀ ਮਿਲਣੀ ਹੈ ਜੀ ਬਾਟਮ, ਠੀਕ ਹੈ ਜੀ। ਕਲਰ ਆਊਗਾ ਕਾਪਰ ਰੈਸਟ ਜਿਹਾ ਕਲਰ ਹੈ ਜੀ। ਬਹੁਤ ਸੋਹਣੀ ਸ਼ਰਟ ਰਹਿਣੀ ਹੈ ਜੀ। ਦੋ ਦੋ ਸੂਟ ਸੇਮ ਕਲਰ ਦੇ ਤੁਹਾਨੂੰ ਮਿਲ ਜਾਣੇ ਆ। ਸ਼ਰਟ ਦੇਖ ਸਕਦੇ ਹੋ, ਪੂਰੀ ਹਾਈਲਾਈਟ ਸ਼ਰਟ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਸਿਕਨ ਸਿੱਪੀ ਵਰਕ ਵੀ ਇਹਦਾ ਟੱਚ ਹੈ ਤੇ ਪੂਰੀ ਹਾਈਲਾਈਟ ਹੋਈ ਹੈ ਸ਼ਰਟ। ਫਰੰਟ ਬੈਕ ਸੇਮ ਆਣੀ ਹੈ ਜੀ, ਠੀਕ ਹੈ ਜੀ। ਸੋਬਰ ਜੀ ਲੁੱਕ 'ਚ ਬਹੁਤ ਸੋਹਣੇ ਸਰਦਾਰੀ ਸੂਟ ਬਣਦੇ ਆ, ਜੋ ਤੁਸੀਂ ਆਰਾਮ ਨਾਲ ਕਿਸੇ ਵੀ ਫੰਕਸ਼ਨ ਤੇ ਤੁਸੀਂ ਇਹਨੂੰ ਪਾ ਸਕਦੇ ਹੋ। ਪਾਰਟੀ ਵੇਅਰ ਸਟੱਫ ਹੈ, ਵਿਦਆਊਟ ਦੁਪੱਟਾ ਸੂਟ ਰਹਿਣੇ ਆ। ਪ੍ਰਾਈਸ ਇਹਦੀ ਰਹਿਣੀ ਆ ਜੀ ਪੱਚੀ ਸੌ ਰੁਪਏ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਕਿਉਂਕਿ ਇਹਦੀ ਫੈਬਰਿਕ ਚੇਂਜ ਆ ਜੀ, ਸ਼ਿਮਰ ਬਰਬਰੀ ਤੇ ਸ਼ਿਮਰ ਹੈ ਜੀ, ਇਹ ਪਿਓਰ ਵਾਲੀ ਉਹਦੇ ਉੱਪਰ ਰੈਡੀ ਆ ਜੀ। ਪਹਿਲਾਂ ਆਇਆ ਸੀ ਔਰਗੈਂਜ਼ਾ ਤੇ, ਠੀਕ ਹੈ ਜੀ। ਨਾਲ ਬਾਟਮ ਵੀ ਤੁਹਾਨੂੰ ਐਦਾਂ ਹੀ ਸ਼ਿਮਰ ਟੱਚ ਦੇ ਵਿੱਚ ਮਿਲਣੀ ਹੈ। ਲਓ, ਸਟੱਫ ਬਹੁਤ ਸੋਹਣਾ ਰਹਿਣ ਵਾਲਾ ਤੇ ਪੂਰਾ ਹਾਈਲਾਈਟ ਸ਼ਰਟ ਹੈ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਨਹੀਂ ਹੈਗਾ। ਆਰਾਮ ਨਾਲ ਕਾਟਨ ਲਾਈਨਿੰਗ ਤੁਸੀਂ ਇਹਦੇ ਨੀਚੇ ਦੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਪੱਚੀ ਸੌ ਦੇ ਵਿੱਚ ਤੁਹਾਡਾ ਸੂਟ ਬਣਨਾ ਬਹੁਤ ਹੀ ਸੋਹਣਾ, ਜਦੋਂ ਪਾਓਗੇ ਤਾਂ ਬਹੁਤ ਸੋਹਣੀ ਲੁੱਕ ਆਉਣੀ ਹੈ ਜੀ ਇਹ ਵਾਲੇ ਸੂਟ ਦੀ, ਬਣਾ ਕੇ ਦੇਖੋ ਤੁਸੀਂ। ਲਓ ਚੈੱਕ ਕਰੋ ਜੀ, ਕਲਰ ਬਹੁਤ ਪਿਆਰਾ ਰਹਿਣ ਵਾਲਾ। ਲਓ ਜੀ, ਠੀਕ ਹੈ ਜੀ, ਪੂਰੀ ਸ਼ਰਟ ਹਾਈਲਾਈਟ ਹੈ ਜੀ ਇਹ। ਬਹੁਤ ਸੋਹਣੇ ਸਰਦਾਰੀ ਸੂਟ ਰਹਿੰਦੇ ਆ ਜੀ ਐਦਾਂ ਦੇ ਬਣੇ ਹੋਏ।
ਲਓ, ਕਲਰ ਤੁਹਾਨੂੰ ਮੈਂ ਚੈੱਕ ਕਰਵਾ ਦਾਂ ਜੀ। ਲਓ, ਇਹਦੇ ਵਿੱਚ ਇੱਕ ਆਉਣਾ ਜੀ ਮਸਟਰਡ ਜੀ ਸ਼ੇਡ ਦੇ ਵਿੱਚ, ਬਹੁਤ ਸੋਹਣਾ ਕਲਰ ਰਹਿਣਾ ਜੀ, ਕੋਈ ਭੜਕੀਲੇ ਵਾਲਾ ਕਲਰ ਨਹੀਂ ਹੈ। ਲਓ ਚੈੱਕ ਕਰੋ, ਪੂਰੀ ਸ਼ਰਟ ਹਾਈਲਾਈਟ ਹੈ। ਦੋ ਸੂਟ ਮਿਲਨੇ ਆ ਤੁਹਾਨੂੰ ਸੇਮ ਕਲਰ ਦੇ, ਠੀਕ ਹੈ। ਕਈ ਮੇਰੀਆਂ ਭੈਣਾਂ ਦੋ ਸੇਮ ਲੈਣਾ ਚਾਹੁੰਦੀਆਂ, ਇਹ ਵਾਲੀ ਰਹਿਣੀ ਆ ਜੀ ਨਾਲ ਇਹਦੇ ਬਾਟਮ ਤੇ ਇਹ ਵਾਲੀ ਰਹਿਣੀ ਆ ਸ਼ਰਟ ਜੀ। ਬਹੁਤ ਸੋਹਣਾ ਸੂਟ ਰਹਿਣਾ ਜੀ ਇਹ। ਦੇਖੋ ਜੀ, ਬਹੁਤ ਹੀ ਪਿਆਰੀ ਲੁੱਕ ਆਣੀ ਹੈ ਇਹ ਵਾਲੇ ਸੂਟ ਦੀ, ਠੀਕ ਹੈ ਜੀ। ਨਜ਼ਦੀਕ ਤੋਂ ਚੈੱਕ ਕਰ ਲਓ, ਡਿਜ਼ਾਈਨਿੰਗ ਚੈੱਕ ਕਰ ਲਓ ਇਹਦੀ, ਪੂਰੀ ਹਾਈਲਾਈਟ ਹੈ ਜੀ ਸ਼ਰਟ। ਪ੍ਰਾਈਸ ਰਹਿਣੀ ਹੈ ਜੀ ਪੱਚੀ ਸੌ। ਲਓ, ਠੀਕ ਹੈ ਜੀ। ਲਓ, ਸਾਡੀ ਜਿਹੜੀ ਪ੍ਰਾਈਸ ਹੁੰਦੀ ਹੈ ਸਿਰਫ ਜੈਨੂਅਨ ਹੁੰਦੀ ਹੈ, ਬਾਕੀ ਤੁਸੀਂ ਦੇਖ ਸਕਦੇ ਹੋ, ਮੇਰੀਆਂ ਭੈਣਾਂ ਦੇਖਦੇ ਰਹਿੰਦੀਆਂ, ਬਾਕੀ ਬੁਟੀਕਾਂ ਦਾ ਇਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ ਹੁੰਦਾ ਜੀ। ਅਸੀਂ ਸਿਰਫ ਜੈਨੂਅਨ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਦਿੰਦੇ ਆ। ਲਓ ਚੈੱਕ ਕਰੋ ਜੀ, ਇੱਕ ਆਉਣਾ ਜੀ ਇਹ ਚ ਗ੍ਰੇ ਕਲਰ, ਠੀਕ ਹੈ ਜੀ। ਗ੍ਰੇ ਕਲਰ ਆਉਣਾ, ਬਹੁਤ ਪਿਆਰਾ ਜਿਹਾ ਕਲਰ ਹੈ। ਲਓ, ਐਦਾਂ ਹੀ ਸਿੰਪਲ ਸੋਬਰ ਸੂਟ ਬਣਨਾ ਜੀ, ਫਿਨਿਸ਼ਿੰਗ ਪੱਟੀ ਲਾ ਕੇ ਰੈਡੀ ਕਰ ਲਓ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ ਇਹ, ਠੀਕ ਹੈ ਜੀ। ਲਓ ਚੈੱਕ ਕਰੋ ਜੀ, ਡਿਜ਼ਾਈਨਿੰਗ ਕਲਰਿੰਗ ਬਹੁਤ ਪਿਆਰੀ ਆ, ਦੇਖੋ ਜੀ, ਠੀਕ ਹੈ ਜੀ। ਇੱਕ ਇਹ ਕਲਰ ਆਉਣਾ ਸੀ ਇਹਦੇ ਵਿੱਚ। ਲਓ, ਇੱਕ ਆਊਗਾ ਜੀ ਪਿਸਤਾ, ਡਾਰਕ ਪਿਸਤਾ ਗ੍ਰੀਨ ਕਲਰ, ਡਾਰਕ ਪਿਸਤਾ ਗ੍ਰੀਨ ਕਲਰ ਹੈ। ਇਹਦੇ ਵਿੱਚ ਪ੍ਰਿੰਟਿੰਗ ਵੀ ਬਣੀ ਹੋਈ ਹੈ, ਦੇਖੋ ਜੀ, ਪ੍ਰਿੰਟਿੰਗ ਵੀ ਬਣੀ ਹੋਈ ਹੈ, ਪੂਰੀ ਪ੍ਰਿੰਟਿੰਗ ਨੂੰ ਹਾਈਲਾਈਟ ਹੋਈ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਸਾਰਾ ਸ਼ਰਟ ਫਰੰਟ ਬੈਕ ਸੇਮ ਆਣਾ ਤੇ ਸਿਕਨ ਸਿੱਪੀ ਵਰਕ ਵੀ ਹੋਇਆ, HANDWORK ਵੀ ਹੈ ਸ਼ਰਟ ਪੂਰੀ। ਬਹੁਤ ਸੋਹਣਾ ਸੂਟ ਰਹਿਣਾ, ਡਾਰਕ ਪਿਸਤਾ ਸ਼ੇਡ ਆਣੀ ਹੈ ਜੀ, ਬਹੁਤ ਸੋਹਣਾ ਕਲਰ ਹੈ। ਲਓ ਜੀ, ਪ੍ਰਾਈਸ ਰਹਿਣੀ ਹੈ ਇਹ ਵਾਲੀ ਸੂਟ ਦੀ ਪੱਚੀ ਸੌ ਰੁਪਏ। ਇਸ ਤੋਂ ਅੱਗੇ ਸਾਡੇ ਕੋਲੇ ਆਈਆਂ ਜੀ ਬਰਾਸ਼ੋ ਵੈਲਵਟ ਬਰਾਸ਼ੋ ਦੇ ਸ਼ਰਟ ਪੀਸ ਰਹਿਣੇ ਆ ਜੀ। ਲਓ, ਇਹ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਜੀ, ਇਹ ਵੈਲਵਟ ਬਰਾਸ਼ੋ ਤੇ ਰਹਿਣੇ ਆ ਜੀ ਸ਼ਰਟ ਪੀਸ ਸਾਡੇ ਕੋਲੇ ਆਏ ਆ। ਇਹ ਆਊਗਾ ਜੀ ਫਰੋਜ਼ੀ ਕਲਰ ਦੇ ਵਿੱਚ, ਚੈੱਕ ਕਰੋ ਜੀ, ਪਿਓਰ ਵਾਲੀ ਵੈਲਵਟ ਹੈ ਜੀ, ਇਹ ਪਿਓਰ ਵਾਲੀ ਬਰਾਸ਼ੋ ਵੈਲਵਟ ਹੈ, ਡੁਪਲੀਕੇਟ ਵੀ ਆਂਦੀ ਹੈ ਜੀ ਇਹਦੇ ਵਿੱਚ, ਬਿਲਕੁਲ ਓਰੀਜਨਲ ਵਾਲੀ ਹੈ ਜੀ, ਠੀਕ ਹੈ ਜੀ, ਬਿਲਕੁਲ ਓਰੀਜਨਲ ਵਾਲੀ ਰਹਿਣੀ ਆ ਜੀ ਬਰਾਸ਼ੋ ਵੈਲਵਟ। ਇਹਦੀ ਪ੍ਰਾਈਸ ਰਹਿਣੀ ਆ ਬਾਰਾਂ ਸੌ। ਸ਼ਰਟ ਤੁਸੀਂ ਬਾਰਾਂ ਸੌ ਦੇ ਸਾਡੇ ਕੋਲੋਂ ਲੈ ਸਕਦੇ ਹੋ। ਬਰਾਸ਼ੋ ਵੈਲਵਟ ਦੇ ਵਿੱਚ ਇੱਕ ਇਹ ਵਾਲਾ ਕਲਰ ਆਇਆ। ਇਹਨਾਂ ਤੁਸੀਂ ਵਾਈਟ ਬਾਟਮ ਵੀ ਜ਼ਿਆਦਾ ਵੈਸੇ ਟ੍ਰੈਂਡ ਵਾਈਟ ਬਾਟਮ ਦਾ ਹੋ ਰਿਹਾ ਜੀ, ਵਾਈਟ ਬਾਟਮ ਨਾਲ ਇਹਦੇ ਰੈਡੀ ਕਰ ਸਕਦੇ ਹੋ ਤੁਸੀਂ, ਠੀਕ ਹੈ। ਜੇਕਰ ਤੁਸੀਂ ਐਦਾਂ ਦੀ ਗ੍ਰੇ ਕਲਰ ਦੀ ਬਾਟਮ ਲਗਾਉਣਾ ਚਾਹੁੰਦੇ, ਗ੍ਰੇ ਕਲਰ ਦੀ ਵੀ ਲਗਾ ਸਕਦੇ ਹੋ ਨਾ, ਉਹ ਤੁਹਾਡੀ ਚੁਆਇਸ ਤੇ ਹੈ। ਤੇ ਬਹੁਤ ਸੋਹਣੀ ਸ਼ਰਟ ਹੈ, ਪ੍ਰਾਈਸ ਇਹਦੀ ਬਾਰਾਂ ਸੌ ਰਹਿਣੀ ਹੈ। ਇਹਦੇ ਵਿੱਚ ਇੱਕ ਕਲਰ ਦੂਸਰਾ ਵਾਈਨ ਸ਼ੇਡ 'ਚ ਆਊਗੀ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਦੂਸਰਾ ਸ਼ਰਟ ਆਉਣੀ ਹੈ ਜੀ ਵਾਈਨ ਦੇ ਵਿੱਚ। ਸਟਾਕ ਸਾਡੇ ਕੋਲੇ ਲਿਮਟ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਲੈਣਾ, ਤੁਸੀਂ ਜਲਦੀ ਜਲਦੀ ਬਾਈ ਕਰ ਸਕਦੇ ਹੋ। ਲਓ, ਇੱਕ ਆਹ ਵਾਲਾ ਕਲਰ ਆਊਗਾ ਜੀ, ਇਹਦੇ ਨਾਲ ਤੁਸੀਂ ਇਹ ਵਾਲੀ ਕਲਰ ਦੀ ਵੀ ਲਗਾ ਸਕਦੇ ਹੋ ਬਾਟਮ ਤੇ ਗ੍ਰੇ ਕਲਰ ਦੀ ਵੀ, ਤੇ ਵਾਈਟ ਦਾ ਜ਼ਿਆਦਾ ਟ੍ਰੈਂਡ ਆ, ਵਾਈਟ ਦੇ ਵਿੱਚ ਵੀ ਤੁਸੀਂ ਇਹਨਾਂ ਬਾਟਮ ਲਗਾ ਸਕਦੇ ਹੋ, ਨਾਲ ਵਾਈਟ ਕਲਰ ਦਾ ਦੁਪੱਟਾ ਲੈ ਸਕਦੇ ਹੋ। ਲਓ ਜੀ, ਬਿਲਕੁਲ ਓਰੀਜਨਲ ਵਾਲਾ ਜਿਹੜਾ ਬਰਾਸ਼ੋ ਵੈਲਵਟ ਆ ਉਹ ਦਵਾਂਗੇ ਜੀ, ਕੋਈ ਡੁਪਲੀਕੇਟ ਨਹੀਂ ਹੈਗਾ। ਬਾਕੀ ਤੁਸੀਂ ਸਟੱਫ ਤੋਂ ਦੇਖ ਸਕਦੇ ਹੋ, ਠੀਕ ਹੈ ਜੀ। ਪ੍ਰਾਈਸ ਇਹ ਵਾਲੇ ਸ਼ਰਟ ਦੀ ਬਾਰਾਂ ਸੌ ਰੁਪਏ ਰਹਿਣੀ ਹੈ ਜੀ, ਠੀਕ ਹੈ। ਦੋ ਕਲਰਾਂ ਦੇ ਵਿੱਚ ਮਿਲਨੇ ਤੁਹਾਨੂੰ ਬਰਾਸ਼ੋ ਵੈਲਵਟ ਦੇ ਸ਼ਰਟ ਪੀਸ, ਠੀਕ ਹੈ ਜੀ। ਬਰਾਸ਼ੋ ਵੈਲਵਟ ਦੇ ਸ਼ਰਟ ਪੀਸ ਦੋ ਕਲਰਾਂ 'ਚ ਮਿਲਣਗੇ ਤੁਹਾਨੂੰ।
ਲਓ, ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਜੀ HANDWORK ਦੇ ਸੂਟ, ਠੀਕ ਹੈ, ਜੋ ਅਸੀਂ ਦੇ ਰਹੇ ਹਾਂ ਅੱਜ ਸਿਰਫ ਆਫਰ ਪ੍ਰਾਈਸ ਦੇ ਵਿੱਚ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ, ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣਾ। ਜਿਹੜਾ ਫੈਬਰਿਕ ਰਹਿਣਾ ਜੀ, ਇਹ ਰਹਿਣਾ ਜੀ ਇਹਦਾ ਸ਼ਿਮਰ ਬਰਬਰੀ ਤੇ ਰਹੂਗਾ ਜੀ। ਲਓ ਜੀ, ਸ਼ਰਟ ਦੇਖੋ ਜੀ, ਪੂਰਾ HANDWORK ਹੈ ਜੀ ਸ਼ਰਟ, ਪੂਰੀ ਸ਼ਰਟ ਦੇ ਫਰੰਟ ਤੇ HANDWORK ਆਉਣਾ, ਬਹੁਤ ਸੋਹਣੀ ਸ਼ਰਟ ਰਹਿਣੀ ਹੈ ਜੀ ਇਹ। ਪੈਚ ਵਰਕ ਨੀਚੇ ਇਹਦਾ ਪੈਚ ਵਰਕ ਵੀ ਹੋਇਆ, ਪੈਚ ਵਰਕ ਲਾ ਕੇ HANDWORK ਹੋਇਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ, ਪੈਚ ਵਰਕ ਵੀ ਹੈ। ਇਹ ਵਾਲਾ ਤੁਹਾਨੂੰ ਮਿਲਣਾ ਸਲੀਵਸ ਤੇ ਕੰਮ, ਪੂਰੀਆਂ ਫੁੱਲ ਹੈਵੀ ਰਹਿਣੀਆਂ ਇਹਦੀਆਂ ਸਲੀਵਸ, ਤੇ ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਵਾਲੀ ਰਹੂਗੀ ਜੀ ਬਾਟਮ, ਤੇ ਪੂਰਾ HANDWORK ਸੂਟ ਹੈ ਜੀ, ਸਿਰਫ ਜੈਨੂਅਨ ਪ੍ਰਾਈਸ 'ਚ ਸੂਟ ਦਵਾਂਗੇ ਤੁਹਾਨੂੰ ਅਸੀਂ। ਲਓ, ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਦੁਪੱਟਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਰਹਿਣਾ। ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਦੁਪੱਟਾ। ਫਰੋਜ਼ੀ ਕਲਰ ਹੈ ਜੀ, ਪਰ ਥੋੜਾ ਜਿਹਾ ਆ ਰਿਹਾ ਇਹ ਡਲ, ਕਿਉਂਕਿ ਫਰੋਜ਼ੀ ਕਲਰ ਹਮੇਸ਼ਾ ਡਲ ਹੀ ਆਉਂਦਾ ਹੁੰਦਾ ਵੀਡੀਓ ਦੇ ਵਿੱਚ। ਤੇ ਪ੍ਰਾਈਸ ਇਹਦੀ ਰਹਿਣੀ ਆ ਜੀ ਸਿਰਫ ਅਠਾਈ ਸੌ। ਅਠਾਈ ਸੌ ਦੇ ਤੁਸੀਂ ਇਹ ਸਾਡਾ ਪੂਰਾ HANDWORK ਵਾਲਾ ਸੂਟ ਲੈ ਸਕਦੇ ਹੋ, ਵਿਦ ਪਿਓਰ ਔਰਗੈਂਜ਼ਾ ਦਾ ਦੁਪੱਟਾ ਮਿਲ ਰਿਹਾ, ਪੂਰਾ ਹਾਈਲਾਈਟ ਦੁਪੱਟਾ, ਲੈਸ ਲਗਾ ਕੇ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ, ਦੇਖ ਸਕਦੇ ਹੋ। ਪੂਰਾ ਇਹ ਵੀ ਆਰੀ ਵਰਕ ਹੋਇਆ ਜੀ ਦੁਪੱਟੇ ਉੱਪਰ, ਪੂਰੇ ਦੁਪੱਟੇ ਦੇ ਉੱਪਰ ਆਰੀ ਵਰਕ ਹੈ ਜੀ, ਠੀਕ ਹੈ ਜੀ। ਤੇ ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ ਅਠਾਈ ਸੌ। ਅਠਾਈ ਸੌ ਵਿੱਚ ਤੁਸੀਂ ਅੱਜ ਸੂਟ ਲੈ ਸਕਦੇ ਹੋ ਸਾਡੇ ਕੋਲੇ ਆਫਰ ਦੇ ਵਿੱਚ। ਲਓ, ਇਹਦੇ ਵਿੱਚ ਦੋ ਕਲਰ ਹੈ, ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਹਾਂ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਮਸਟਰਡ ਸ਼ੇਡ ਦੇ ਵਿੱਚ ਆਣੀ ਇਹਦੇ ਨਾਲ ਬਾਟਮ, ਠੀਕ ਹੈ ਜੀ, ਲੈਮਨ ਮਸਟਰਡ ਦੀ ਸ਼ੇਡ 'ਚ ਬਾਟਮ ਆਉਣੀ ਹੈ। ਕਲਰ ਦੇਖੋ, ਪੂਰੀ ਸ਼ਰਟ HANDWORK ਹੈ ਜੀ, ਪੂਰੀ ਸ਼ਰਟ HANDWORK ਹੈ। ਇਹ ਇਹ ਵਾਲਾ ਪ੍ਰਾਈਸ ਤੁਹਾਨੂੰ ਕਿਤੇ ਨਹੀਂ ਮਿਲਣਾ ਜਿਹੜਾ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ। ਦੇਖੋ, ਪੂਰੀ HANDWORK ਵਾਲੀ ਸ਼ਰਟ ਹੈ, ਪੈਚ ਵਰਕ ਵੀ ਹੋਇਆ, HANDWORK ਵੀ ਹੋਇਆ, ਠੀਕ ਹੈ ਜੀ। ਆ ਮੋਤੀ ਦੇਖੋ, ਮੋਤੀ ਕੱਟ ਦਾਣਾ, ਸਭ ਤਰ੍ਹਾਂ ਦਾ ਵਰਕ ਹੈ ਜੀ, ਠੀਕ ਹੈ ਜੀ ਇਹਦੇ ਉੱਪਰ। ਲਓ, ਦੁਪੱਟਾ ਤੁਹਾਨੂੰ ਦਿਖਾ ਦਾਂ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ। ਲਓ ਜੀ, ਲਓ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਪੂਰਾ ਹਾਈਲਾਈਟ ਦੁਪੱਟਾ ਰਹੂਗਾ ਜੀ, ਨੈਚ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹਿਣਾ, ਪੂਰਾ ਖੁੱਲਾ ਡੁੱਲਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਪ੍ਰਾਈਸ ਇਹ ਵਾਲੇ ਸੂਟ ਦੀ ਅਠਾਈ ਸੌ ਰਹਿਣੀ ਹੈ ਜੀ। ਲੈਂਥ ਜਿੰਨੀ ਮਰਜ਼ੀ ਰੱਖ ਲਓ, ਘੇਰਾ ਜਿੰਨਾ ਮਰਜ਼ੀ ਰੱਖ ਲਓ, ਕੋਈ ਇਸ਼ੂ ਨਹੀਂ ਹੈਗਾ ਘੇਰੇ ਦਾ ਇਹ ਵਾਲੇ ਸੂਟਾਂ ਦਾ, ਠੀਕ ਹੈ ਜੀ। ਪ੍ਰਾਈਸ ਇਹਦੀ ਰਹਿਣੀ ਹੈ ਸਿਰਫ ਅਠਾਈ ਸੌ। ਅੱਜ ਅਠਾਈ ਸੌ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਤੁਹਾਨੂੰ। ਇਹਦੇ ਵਿੱਚ ਇੱਕ ਆਊਗਾ ਜੀ ਮਹਿਰੂਨ ਕਲਰ। ਲਓ, ਇੱਕ ਮਹਿਰੂਨ ਰੈੱਡ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਕਾਫੀ ਟ੍ਰੈਂਡ ਵੀ ਐਦਾਂ ਦਾ, ਆਫ ਵਾਈਟ ਸ਼ਰਟਾਂ ਦੇ ਨਾਲ ਜੋ ਸੂਟ ਬਣਾਏ ਜਾਂਦੇ ਆ ਨਾ, ਕਾਫੀ ਟ੍ਰੈਂਡਿੰਗ ਚੱਲ ਰਹੀ ਹੈ ਜੀ ਇਹਨਾਂ ਦੀ। ਲਓ, ਇਹ ਵਾਲੀ ਆਊਗੀ ਜੀ ਬਾਟਮ, ਸਿਲਕ ਦੀ ਬਾਟਮ ਰਹਿਣੀ ਆ। ਦੁਪੱਟਾ ਤੁਹਾਨੂੰ ਦਿਖਾ ਦਿੰਦੀ ਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ ਇਹਦੇ ਨਾਲ। ਲਓ, ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਬਟ ਦੁਪੱਟਾ ਵੀ ਬਹੁਤ ਪਿਆਰਾ।
ਲਓ, ਦੁਪੱਟੇ ਦੀ ਲੁੱਕ ਦਿਖਾ ਦਿੰਦੇ ਆ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ ਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਪੂਰੇ ਦੁਪੱਟੇ ਉੱਪਰ ਵੀ ਆਰੀ ਵਰਕ ਹੋਇਆ ਤੇ ਲੁੱਕ ਐਦਾਂ ਦੀ ਰਹਿਣੀ ਹੈ ਸੂਟ ਦੀ, ਦੇਖ ਸਕਦੇ ਹੋ ਐਦਾਂ ਲੁੱਕ ਆਣੀ ਹੈ ਸੂਟ ਦੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਸਿਰਫ ਤੁਹਾਨੂੰ ਅੱਜ HANDWORK ਵਾਲਾ ਸੂਟ ਦੇ ਰਹੇ ਹਾਂ ਅਠਾਈ ਸੌ ਦੇ ਵਿੱਚ, ਠੀਕ ਹੈ ਜੀ। ਅਠਾਈ ਸੌ ਤੁਹਾਨੂੰ ਪਤਾ ਹੀ ਹੈ ਜੀ HANDWORK ਕਿੰਨਾ ਕੋਸਟਲੀ ਹੈ, ਹਨਾ। ਤੇ ਤੁਹਾਨੂੰ ਅਠਾਈ ਸੌ ਦੇ ਵਿੱਚ ਕਿਸੇ ਨੇ ਇੱਕ ਵੇਲ ਵੀ ਨਹੀਂ ਅਗਲਾ ਪਾ ਕੇ ਦਿੰਦਾ। ਦੇਖੋ ਨਾਲ ਫੈਬਰਿਕ ਦੇ ਉੱਪਰ ਆਪਾਂ ਨੂੰ ਤੇ ਪੂਰਾ ਤੁਹਾਨੂੰ ਹੈਵੀ ਸੂਟ ਦੇ ਰਹੇ ਹਾਂ। ਤੇ ਲਓ ਜੀ, ਇਹਦੇ ਵਿੱਚ ਦੂਸਰਾ ਦੇਖੋ ਜੀ, ਇਹ ਇਹ ਵੀ ਕਲਰ ਬਹੁਤ ਪਿਆਰਾ, ਪੂਰਾ HANDWORK ਵਾਲਾ ਸੂਟ ਰਹੂਗਾ ਜੀ। ਨੈਕ ਵੀ ਪੂਰਾ ਹੈਵੀ ਹੈ, ਪੂਰਾ ਹੈਵੀ HANDWORK ਨੈਕ ਬਣਿਆ ਹੋਇਆ, ਉੱਪਰ ਵੀ ਫਲਾਵਰ ਆਊਗਾ, ਸਲੀਵਸ ਵੀ ਬਣੀਆਂ ਹੋਈਆਂ, ਨੈਚੁਰਲ ਕਰੇਪ ਦੀ ਨਾਲ ਬਾਟਮ ਰਹਿਣੀ ਆ ਜੀ, ਠੀਕ ਹੈ ਜੀ। ਨਾਲ ਤੁਹਾਨੂੰ ਦੁਪੱਟਾ ਮਿਲਣਾ ਬਹੁਤ ਹੀ ਪਿਆਰਾ ਜਿਹਾ। ਲਓ, ਪੂਰੀ ਕੱਟ ਵਰਕ, ਪੂਰਾ HANDWORK ਹੋਇਆ ਦੁਪੱਟੇ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਲਓ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਬਣੀ ਹੋਈ ਹੈ, ਠੀਕ ਹੈ ਜੀ। ਪੂਰਾ ਵਰਕ ਹੋਇਆ, HANDWORK ਦੁਪੱਟੇ ਤੇ ਰਹਿਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਤਾਈ ਸੌ ਪਚਾਨਵੇਂ। ਲਓ, ਸਤਾਈ ਸੌ ਪਚਾਨਵੇਂ ਵਿੱਚ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਸੋਹਣਾ ਦੁਪੱਟਾ ਰਹਿਣਾ ਇਹਦੇ ਨਾਲ, ਠੀਕ ਹੈ ਜੀ। ਤੇ ਪੂਰਾ HANDWORK ਵਾਲਾ ਸੂਟ ਰਹੂਗਾ ਜੀ, ਠੀਕ ਹੈ। ਇਹ ਵਾਲਾ ਕਲਰ ਆਉਣਾ ਸੀ, ਸਿਰਫ ਸਤਾਈ ਸੌ ਪਚਾਨਵੇਂ ਵਿੱਚ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਲਓ, ਇੱਕ ਇਹਦੇ ਵਿੱਚ ਆਊਗਾ ਜੀ ਮਹਿੰਦੀ ਕਲਰ, ਬਹੁਤ ਹੀ ਪਿਆਰਾ ਜਿਹਾ ਮਹਿੰਦੀ ਕਲਰ ਰਹਿਣਾ, ਨੈਚੁਰਲ ਕਰੇਪ ਦੀ ਰਹਿਣੀ ਆ ਨਾਲ ਇਹਦੇ ਬਾਟਮ। ਸੂਟ ਦੇਖੋ ਜੀ, ਪੂਰਾ HANDWORK ਵਾਲਾ ਸੂਟ ਦਵਾਂਗੇ। ਲਓ ਜੀ, ਇਹ ਆਉਣੀ ਆ ਜੀ ਇਹਦੀ ਨੈਕ, ਬਹੁਤ ਪਿਆਰੀ ਨੈਕ ਬਣੀ ਹੋਈ ਹੈ ਪੂਰੀ ਹੈਵੀ। ਤੇ ਇਹ ਵਾਲਾ ਨੀਚੇ ਆਉਣਾ ਇਹਦਾ ਘੇਰਾ, ਦੇਖੋ ਇਹ ਵਾਲਾ ਕਲਰ ਆਊਗਾ, ਠੀਕ ਹੈ। ਬਹੁਤ ਪਿਆਰਾ ਜਿਹਾ ਸੂਟ ਹੈ। ਐਦਾਂ ਹੀ ਤੁਹਾਨੂੰ ਦੁਪੱਟਾ ਮਿਲੂਗਾ, ਪੂਰਾ ਹਾਈਲਾਈਟ ਦੁਪੱਟਾ ਮਿਲਣ ਵਾਲਾ, ਕੱਟ ਵਰਕ ਵਾਲਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਮਹਿੰਦੀ ਵਾਲਾ। ਪ੍ਰਾਈਸ ਦੇ ਰਹੇ ਸਿਰਫ ਤੁਹਾਨੂੰ ਇਹਦੀ ਸਤਾਈ ਸੌ ਪਚਾਨਵੇਂ। ਸਤਾਈ ਸੌ ਪਚਾਨਵੇਂ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ। ਲਓ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ। ਲਓ, ਪੂਰਾ HANDWORK ਵਾਲਾ ਸੂਟ ਹੈ ਇਹ। ਐਦਾਂ ਹੀ ਇੱਧਰ ਸਾਈਡ ਤੇ ਫਲਾਵਰ ਆਉਣਾ, ਨੈਕ ਆਣਾ, ਪੂਰਾ ਫੁੱਲ ਹੈਵੀ ਨੈਕ ਬਣਿਆ ਹੋਇਆ। ਲਓ ਜੀ, ਇਹ ਵਾਲਾ ਆਉਣਾ ਦੁਪੱਟਾ, ਦੁਪੱਟਾ ਵੀ ਹੀ ਬਹੁਤ ਪਿਆਰਾ ਜੀ। ਲਓ, ਇਹ ਦੁਪੱਟਾ ਆਊਗਾ ਜੀ, ਠੀਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਹੈ ਜੀ, ਇਹ ਵਾਲੀ ਰਹਿਣੀ ਹੈ ਸਤਾਈ ਸੌ ਪਚਾਨਵੇਂ। ਸਤਾਈ ਸੌ ਪਚਾਨਵੇਂ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ। ਲਓ, ਇਹ ਵੀ ਸਾਡੇ ਕੋਲ ਇੱਕ ਲਾਸਟ ਪੀਸ ਹੈ ਜੀ, ਇਹ ਵੀ ਤੁਹਾਨੂੰ ਅੱਜ ਲੈਸ ਪ੍ਰਾਈਸ ਹੀ ਦਵਾਂਗੇ। ਨੈਚੁਰਲ ਕਰੇਪ ਤੇ ਸੂਟ ਰਹੂਗਾ ਜੀ, ਪਿਓਰ ਨੈਚੁਰਲ ਕਰੇਪ ਤੇ ਬ੍ਰਾਂਡ ਦਾ ਸੂਟ ਆ ਜੀ, ਰਸ਼ੀਆ ਬ੍ਰਾਂਡ ਦਾ ਸੂਟ ਰਹੂਗਾ ਜੀ ਇਹ। ਪਿਓਰ ਨੈਚੁਰਲ ਕਰੇਪ ਤੇ ਰਹਿਣਾ, ਪੂਰੀ ਸ਼ਰਟ ਫਰੰਟ ਦੇ ਉੱਪਰ ਪੂਰਾ HANDWORK ਹੈ ਜੀ, ਠੀਕ ਹੈ ਜੀ। ਸ਼ਰਟ ਦੇ ਉੱਪਰ HANDWORK ਆਉਣਾ, ਪੂਰਾ ਫਰੰਟ ਤੇ HANDWORK ਆਊਗਾ ਜੀ। ਇਹ ਸ਼ਰਟ ਦਾ ਫਰੰਟ ਹੈ ਸਾਰਾ। ਲਓ, ਇਹ ਸ਼ਰਟ ਦਾ ਫਰੰਟ ਹੈ ਜੀ, ਪੂਰੀ HANDWORK ਟੱਚ ਹੈ ਸ਼ਰਟ, ਹਨਾ। ਤੇ ਨਾਲ ਇਹ ਵਾਲੀ ਆਉਣੀ ਹੈ ਜੀ ਬਾਟਮ, ਨੈਚੁਰਲ ਕਰੇਪ ਦੀ ਹੀ ਬਾਟਮ ਹੈ, ਨੈਚੁਰਲ ਕਰੇਪ ਦੀ ਹੀ ਪੂਰੀ ਸ਼ਰਟ ਹੈ। ਤੇ ਨਾਲ ਦੁਪੱਟਾ ਬਹੁਤ ਸੋਹਣਾ ਰਹਿਣਾ ਚਨੂਨ ਦਾ ਜੀ। ਲਓ, ਪਿਓਰ ਚਨੂਨ ਦਾ ਦੁਪੱਟਾ ਰਹਿਣਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਰਹੂਗਾ ਪਿਓਰ ਚਨੂਨ ਦਾ, ਚੈੱਕ ਕਰੋ ਜੀ।
ਲਓ ਜੀ, ਪਿਓਰ ਚਨੂਨ ਦਾ ਦੁਪੱਟਾ ਰਹਿਣਾ ਜੀ। ਪ੍ਰਾਈਸ ਇਹਦੀ ਬਾਈ ਸੌ ਰੁਪਏ ਰਹਿਣੀ ਹੈ। ਇਹ ਵਾਲੇ ਸੂਟ ਦੀ ਪ੍ਰਾਈਸ ਬਾਈ ਸੌ ਰਹੂਗੀ ਜੀ। ਚੈੱਕ ਕਰੋ ਜੀ, ਚਨੂਨ ਦਾ ਪੂਰਾ ਫੁੱਲ ਹੈਵੀ ਦੁਪੱਟਾ, ਬਹੁਤ ਸੋਹਣਾ ਸੂਟ ਰਹਿਣਾ ਜੀ। ਪ੍ਰਾਈਸ ਅੱਜ ਰਹਿਣੀ ਹੈ ਜੀ ਸਿਰਫ ਬਾਈ ਸੌ। ਬਾਈ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੋ ਸਿਰਫ ਲਾਸਟ ਸੂਟ ਹੈ ਜੀ, ਉਹ ਵੀ ਲੈਸ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਨੈਚੁਰਲ ਕਰੇਪ ਤੇ। ਲਓ ਜੀ, ਅਗਲਾ ਸੂਟ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਆਊਗਾ, ਔਰੰਜ ਸ਼ੇਡ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਜੀ, ਲਓ ਜੀ, ਚੈੱਕ ਕਰੋ ਜੀ, ਪੂਰਾ ਨੈਕ ਹੈਵੀ ਵਰਕ ਹੋਇਆ, ਨੈਕ ਦੇ ਉੱਪਰ ਪੂਰਾ HANDWORK ਹੋਇਆ, ਨੀਚੇ ਦੇਖ ਆਰੀ ਵਰਕ ਹੋਇਆ, HANDWORK ਹੋਇਆ, ਨੀਚੇ ਘੇਰੇ ਉੱਪਰ ਵੀ ਆਰੀ ਵਰਕ ਹੈ, HANDWORK ਹੈ ਜੀ। ਨਾਲ ਇਹ ਵਾਲੀ ਬਾਟਮ ਰਹਿਣੀ ਹੈ ਜੀ, ਔਰੰਜ ਕਲਰ ਦਾ ਸੂਟ ਹੈ। ਲਓ, ਇਹ ਵਾਲਾ ਦੁਪੱਟਾ ਰਹੂਗਾ ਜੀ, ਪੂਰਾ ਫੁੱਲ ਹੈਵੀ ਪਿਓਰ ਔਰਗੈਂਜਾ ਦਾ ਦੁਪੱਟਾ ਹੈ। ਲਓ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ ਪਿਓਰ ਔਰਗੈਂਜਾ ਦਾ, ਪੂਰਾ ਫੁੱਲ ਹੈਵੀ ਦੁਪੱਟਾ ਰਹਿਣਾ ਜੀ ਇਹਦਾ। ਲਓ ਜੀ, ਠੀਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ ਅੱਜ ਇੱਕੀ ਸੌ ਰੁਪਏ। ਇੱਕੀ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ HANDWORK ਵਾਲਾ। ਲਓ ਜੀ, HANDWORK ਵਾਲਾ ਸੂਟ ਇੱਕੀ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ। ਪੂਰਾ HANDWORK ਵਾਲਾ ਸੂਟ ਹੈ, ਔਰੰਜ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇੱਕ ਇਹ ਵਾਲਾ ਸੂਟ ਆਊਗਾ ਜੀ, ਇਹ ਵੀ ਪਿਓਰ ਔਰਗੈਂਜਾ ਤੇ ਹੀ ਰਹਿਣਾ ਜੀ। ਇਹ ਵਾਲੀ ਆਊਗੀ ਜੀ ਬਾਟਮ। ਲਓ, ਇਹ ਬਾਟਮ ਤੇ ਵਰਕ ਮਿਲੂਗਾ ਤੁਹਾਨੂੰ, ਇਹ ਬਾਟਮ ਤੇ ਵਰਕ ਆਊਗਾ ਜੀ। ਠੀਕ ਹੈ ਜੀ, ਨੈਚੁਰਲ ਪਿਓਰ ਔਰਗੈਂਜਾ ਤੇ ਸੂਟ ਹੈ ਜੀ, ਸਟਾਫ ਹੈ ਪਿਓਰ ਔਰਗੈਂਜਾ ਤੇ ਰਹੂਗਾ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਵੀ ਨੈਕ ਬਣਿਆ ਹੋਇਆ ਇਹਦਾ, ਪੈਨਲ ਵਰਕ ਹੈ। ਠੀਕ ਹੈ ਜੀ, ਆਰੀ ਵਰਕ ਹੋਇਆ, ਬਹੁਤ ਸੋਹਣਾ ਸੂਟ ਰਹਿਣਾ ਜੀ। ਨੀਚੇ ਬਾਟਮ ਤੇ ਵੀ ਵਰਕ ਮਿਲੂਗਾ ਤੁਹਾਨੂੰ, ਬਾਟਮ ਚੈੱਕ ਕਰੋ ਜੀ, ਤੇ ਨਾਲ ਹੀ ਪਿਓਰ ਔਰਗੈਂਜਾ ਦਾ ਦੁਪੱਟਾ ਰਹਿਣਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਤਾਰਾਂ ਸੌ ਰੁਪਏ। ਲਓ, ਇਹ ਵਾਲੇ ਸੂਟ ਤੁਹਾਨੂੰ ਸਤਾਰਾਂ ਸੌ ਦੇ ਵਿੱਚ ਮਿਲੂਗਾ ਅੱਜ, ਬਹੁਤ ਸੋਹਣਾ ਦੁਪੱਟਾ। ਠੀਕ ਹੈ ਜੀ, ਸਤਾਰਾਂ ਸੌ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਆ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।